Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਹ ਸਈਅਦ ਕਮਾਲ ਖਾਨ ਪੀਰ ਦਾ ਇੱਕ ਕਲਮਾ ਲੈ ਕੇ ਹਾਜ਼ਰ ਹੋਇਆ। ਇਸ ਕਲਮੇ ਨੂੰ ਪੜ੍ਹਨ ਦੇ ਨਾਲ ਜਿਸ ਤਰ੍ਹਾਂ ਕੋਈ ਕਿਸੇ ਦੀ ਮੈਰਿਜ ਨਹੀਂ ਹੁੰਦੀ ਹੋਵੇ ਜਾਂ ਹੋਰ ਕੋਈ, ਇਹ ਜਿਹੜਾ ਕਲਮਾ ਬਹੁਤ ਕੰਮਾਂ 'ਚ ਵਰਤਿਆ ਜਾਂਦਾ। ਫਿਰ ਸਪੈਸ਼ਲ ਮੈਂ ਇਹ ਜਿਹੜਾ ਕਲਮਾ ਆ, ਅੱਜ ਇਸ ਕਲਮੇ ਨੂੰ ਦੱਸਾਂਗਾ ਕਿ ਇੱਥੇ ਕਿ ਜਿਹੜੇ ਕਿਸੇ ਦੀ ਸ਼ਾਦੀ ਨਹੀਂ ਹੁੰਦੀ, ਮੈਰਿਜ ਦੇ ਵਿੱਚ ਰੁਕਾਵਟਾਂ ਆ ਰਹੀਆਂ, ਉਹ ਇਨਸਾਨ ਸਈਅਦ ਕਮਾਲ ਖਾਨ ਪੀਰ ਦਾ ਜੇ ਇਹ ਕਲਮਾ ਪੜ੍ਹ ਲਵੇ ਤਾਂ ਉਹਦਾ ਵਿਆਹ ਜਿਹੜਾ ਆ ਬਹੁਤ ਜਲਦੀ ਹੋ ਜਾਂਦਾ। ਇਹ ਸਾਡਾ ਬਹੁਤ ਜ਼ਿਆਦਾ ਅਜਮਾਇਆ ਹੋਇਆ ਕਲਮਾ ਆ ਤੇ ਬਹੁਤ ਪਾਵਰਫੁਲ ਕਲਮਾ ਆ। ਜਿਸ ਤਰੀਕੇ ਨਾਲ ਦੱਸਾਂਗੇ, ਉਸ ਤਰੀਕੇ ਨਾਲ ਕਰ ਲੈਣਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਸਈਅਦ ਕਮਾਲ ਖਾਨ ਪੀਰ ਦੇ ਕਲਮੇ ਬਾਰੇ, ਜਿਹੜਾ ਕਿ ਬਹੁਤ ਹੀ ਪਾਵਰਫੁਲ ਤੇ ਜ਼ਬਰਦਸਤ ਕਲਮਾ ਆ। ਤਾਂ ਦੋਸਤੋ, ਇਹ ਜਿਹੜਾ ਕਲਮਾ ਆ, ਸਈਅਦ ਕਮਾਲ ਖਾਨ ਪੀਰ ਜਿਹੜੇ ਆ, ਬਹੁਤ ਮੰਨੇ ਹੋਏ ਪੀਰ ਹੋਏ ਆ। ਇਹ ਸੈਯਦ ਕਹਾਏ, ਸੈਯਦ ਘਰਾਣੇ ਵਿੱਚੋਂ ਸੀ ਔਰ ਇਹਨਾਂ ਦੀ ਜਿਹੜੀ ਮਾਨਤਾ ਆ, ਜਿਹੜੀ ਬਹੁਤ ਜ਼ਿਆਦਾ ਹੁੰਦੀ ਆ। ਆਪਣੇ ਪੰਜਾਬ ਦੇ ਵਿੱਚ ਸ਼ਾਇਦ ਇਹ ਨਾਮ ਨਵਾਂ ਹੋਏਗਾ ਤੇ ਜਿਹੜੇ ਬਾਹਰਲੇ ਆ, ਬਾਹਰਲੀਆਂ ਸਟੇਟਾਂ ਦੇ, ਮੱਧ ਪ੍ਰਦੇਸ਼, ਦਿੱਲੀ ਦੇ ਜਾਂ ਉੱਧਰਲੀਆਂ ਸਟੇਟਾਂ ਦੇ, ਉਹਨਾਂ ਨੂੰ ਇਹਨਾਂ ਬਾਰੇ ਜਾਣਕਾਰੀ ਹੈਗੀ ਆ, ਕਿਉਂਕਿ ਉੱਧਰਲੇ ਪਾਸੇ ਇਹਨਾਂ ਦਾ ਨਾਮ ਜ਼ਿਆਦਾ ਚੱਲਦਾ ਸੀ। ਤੁਸੀਂ ਵੀਰ ਬੁਲਾਕੀ ਸੁਣੇ ਹੋਣੇ ਆ। ਵੀਰ ਬੁਲਾਕੀ ਇੱਕ ਹੈਗੇ ਨੇ, ਉਹ ਵੀਰ ਹੈਗੇ ਨੇ ਜਿਹੜੇ 52 ਵੀਰ ਹੋਏ ਨੇ। ਉਹਨਾਂ ਵੀਰਾਂ ਵਿੱਚੋਂ ਵੀਰ ਬੁਲਾਕੀ ਜਿਹੜੇ ਹੈ, ਸਈਅਦ ਕਮਾਲ ਖਾਨ ਦੀ ਗੱਲ ਨੂੰ ਕਦੀ ਟਾਲਦੇ ਨਹੀਂ ਸੀ, ਉਹਨਾਂ ਦੇ ਨਾਲ ਰਹਿੰਦੇ ਸੀ। ਜੇ ਕਿਸੇ ਨੂੰ ਕੋਈ ਵੀਰ ਬੁਲਾਕੀ ਜਾਂ ਕੋਈ ਹੋਰ ਭੂਤ ਚੜੇਲ ਵੀ ਲੱਗ ਜਾਵੇ ਤੇ ਬਾਬਾ ਸਈਅਦ ਕਮਾਲ ਖਾਨ ਪੀਰ ਦੇ ਨਾਲ, ਇਹਨਾਂ ਦੀ ਕਲਾਮ ਦੇ ਨਾਲ, ਇਹਨਾਂ ਦੇ ਕਲਮੇ ਦੇ ਨਾਲ ਉਸ ਭੂਤ ਪ੍ਰੇਤ ਨੂੰ ਉਤਾਰਿਆ ਜਾਂਦਾ ਸੀ, ਇਹਨਾਂ ਦਾ ਭੋਗ ਪ੍ਰਸ਼ਾਦ ਦੇ ਕੇ। ਪਰ ਇੱਥੇ ਅਸੀਂ ਗੱਲ ਕਰਾਂਗੇ ਜਿਨ੍ਹਾਂ ਦੀ ਵਿਆਹ ਨਹੀਂ ਹੁੰਦਾ, ਇਹ ਮੈਰਿਜ ਵਾਸਤੇ ਹੈ। ਮੈਰਿਜ ਲਾਈਫ, ਜਿਨ੍ਹਾਂ ਦੀ ਮੈਰਿਜ ਲਾਈਫ 'ਚ ਵੀ ਦਿੱਕਤ ਆ ਜਾਂ ਮੈਰਿਜ ਨਹੀਂ ਹੋ ਰਹੀ, ਉਹਨਾਂ ਨੂੰ ਇੱਕਦਮ ਵਧੀਆ ਤਰੀਕੇ ਨਾਲ ਹੋ ਜਾਂਦੇ ਆ। ਮੈਰਿਜ ਉਹਨਾਂ ਦੀ ਬਹੁਤ ਜਲਦੀ ਹੋ ਜਾਂਦੀ ਹੈ ਜੇ ਇਹਨਾਂ ਦੇ ਕਲਾਮ ਨੂੰ ਪੜ੍ਹਿਆ ਜਾਵੇ ਤਾਂ। ਤਾਂ ਦੋਸਤੋ, ਜਿਹੜੇ ਪੀਰ ਹੈ, ਜਿਸ ਤਰ੍ਹਾਂ ਹੁਣ ਕਿਸੇ ਦਾ ਕੋਈ ਵਿਆਹ, ਅੱਜ ਕੱਲ੍ਹ ਕੀ ਹੈ, ਵਿਆਹ ਸ਼ਾਦੀ ਜਿੱਦਾਂ ਲੜਕੀਆਂ ਦੀ ਬੰਨ੍ਹ ਦਿੰਦੇ ਆ, ਲੜਕੀਆਂ ਦੀ ਕੀ ਲੜਕਿਆਂ ਦੀ ਵੀ ਮੈਂ ਬਹੁਤ ਦੇਖੀ ਹੋਈ ਆ ਕਿ ਬਹੁਤ ਬੱਚਿਆਂ ਨੂੰ ਮੈਰਿਜ ਦੀ ਪ੍ਰੋਬਲਮ ਆ ਰਹੀ ਹੈ। ਕਾਫੀ ਬੱਚਿਆਂ ਦੀ ਮੈਰਿਜ ਦੇ ਵਿੱਚ ਦਿੱਕਤ ਪਰੇਸ਼ਾਨੀ ਰਹੀ ਹੈ, ਉਹਨਾਂ ਨੂੰ ਵਿਆਹ ਦੇ ਵਿੱਚ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਕਈਆਂ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਕਿ ਵਿਆਹ ਹੀ ਨਹੀਂ ਹੁੰਦਾ।
ਤੇ ਜਿੱਦਾਂ ਕੋਈ ਪ੍ਰੋਬਲਮ ਕਿਸੇ ਨੂੰ ਪੈਂਦੀ ਹੈ, ਪ੍ਰੋਬਲਮ ਬਹੁਤ ਜ਼ਿਆਦਾ ਇਹ ਵੱਧ ਜਾਂਦੀ ਹੈ, ਮੁੜ ਕੇ ਉਮਰ ਕਿੰਨੀ ਬੀਤਦੀ ਜਾਂਦੀ ਹੈ, ਫਿਰ ਜਿਹੜਾ ਵਿਆਹ ਹੈ ਫਿਰ ਬਹੁਤ ਮੁਸ਼ਕਲ ਦੇ ਨਾਲ ਹੁੰਦਾ। ਕਈਆਂ ਦਾ ਤਾਂ ਕੋਈ ਜਿੱਦਾਂ ਕੋਈ ਐਫਰਟ ਲਾ ਕੇ, ਕੋਈ ਮਿਹਨਤ ਕਰਕੇ ਕੋਈ ਕਰ ਲੈਂਦਾ, ਕੋਈ ਕਿਸੇ ਗੁਰੂ ਪੀਰ ਦੇ ਲੜ ਲੱਗ ਕੇ ਕਰ ਲੈਂਦਾ। ਜਿਹੜੇ ਵਿਚਾਰੇ ਕੋਈ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹ ਇੱਦਾਂ ਬੈਠੇ ਰਹਿ ਜਾਂਦੇ ਆ, ਉਹਨਾਂ ਦੀ ਮੈਰਿਜ ਵੀ ਨਹੀਂ ਹੋ ਪਾਉਂਦੀ। ਉਹ ਕੁਝ ਨਾ ਕੋਈ ਹੱਲ ਲੱਭਦੇ ਆ। ਫਿਰ ਉਹਨਾਂ ਨੂੰ ਜਦੋਂ ਬਹੁਤ ਲੰਬਾ ਸਮਾਂ ਪੈ ਜਾਂਦਾ, ਜਦੋਂ 50 ਸਾਲ ਦੀ ਉਮਰ ਦੇ ਵਿੱਚ ਹੋ ਜਾਂਦੇ, ਫਿਰ ਜਾ ਕੇ ਉਹ ਇਹਨਾਂ ਚੀਜ਼ਾਂ ਨੂੰ ਮੰਨਣ ਲੱਗਦੇ ਆ। ਸੋ ਇਸ ਕਰਕੇ ਅਸੀਂ ਰੱਬ ਦੀ ਬਣਾਈ ਹੋਈ ਕੁਦਰਤੀ ਜਿਹੜੀ ਨਿਯਮ ਹੈ, ਉਹਨਾਂ ਦੇ ਮੁਤਾਬਿਕ ਵੀ ਚੱਲਣਾ ਚਾਹੀਦਾ ਅਤੇ ਨਾਲ ਕੁਛ ਸਾਨੂੰ ਆਪਣਾ ਧਾਰਮਿਕ ਵੀ ਹੋਣਾ ਪੈਣਾ, ਸਾਨੂੰ ਰੱਬ ਦੇ ਉੱਤੇ ਭਰੋਸਾ ਰੱਖਣਾ ਪੈਣਾ, ਪਰਮਾਤਮਾ ਦੇ ਨਾਲ ਸਾਨੂੰ ਜੁੜਨਾ ਪੈਣਾ, ਤਾਂ ਹੀ ਸਾਡੇ ਜਿਹੜੇ ਮਸਲੇ ਆ ਹੱਲ ਹੋਣੇ ਆ। ਇਕੱਲੇ ਇਸ ਤਰ੍ਹਾਂ ਘਰ ਬੈਠ ਕੇ ਜਾਂ ਕਰਮ ਕਰਕੇ ਜਾਂ ਕਿਰਤ ਕਰਕੇ ਕਹਿ ਲਓ, ਕਈ ਲੋਕ ਇਨਸਾਨ ਜਿਹੜੇ ਆ ਕਿ ਕਹਿੰਦੇ ਕਿ ਨਹੀਂ, ਕੰਮ ਨੂੰ ਮਹੱਤਤਾ ਦਿੰਦੇ ਕਿ ਕਮਾਈ ਕਰ ਲਈ ਹੈ। ਜਿਹੜਾ ਮਿਹਨਤ ਨੂੰ ਪਰਮਾਤਮਾ ਕਹਿੰਦਾ ਮਿਹਨਤ ਕਰੋ, ਮਿਹਨਤ ਸਭ ਨੂੰ ਪਰਮਾਤਮਾ ਨੇ ਕਿਹਾ ਹੈ ਕਰਨ ਨੂੰ। ਮਿਹਨਤ ਹਰ ਕੰਮ ਦੇ ਵਿੱਚ ਮਿਹਨਤ ਹੁੰਦੀ ਹੈ। ਇਹ ਵੀ ਜਿਹੜੀ ਤੁਸੀਂ ਕਰਨੀ ਹੈ, ਇਹ ਵੀ ਇੱਕ ਮਿਹਨਤ ਹੈ ਇਸ ਵਿੱਚ। ਅਤੇ ਇਸ ਮਿਹਨਤ ਨੂੰ ਕਰਨ ਦੇ ਲਈ ਤੁਹਾਨੂੰ ਜਿਹੜਾ ਫਲ ਆ ਉਹ ਜ਼ਰੂਰ ਮਿਲਦਾ। ਸੋ ਆਪਾਂ ਇਸ ਗੱਲ 'ਤੇ ਅੜੇ ਰਹਿਣਾ ਕਿ ਅਸੀਂ ਇੱਕ ਐਸਾ ਹੱਲ ਕਰਨਾ ਕਿ ਜਿਹੜਾ ਸਾਡੀ ਮੈਰਿਜ ਵਾਸਤੇ ਜਾਂ ਕਿਸੇ ਦੇ ਧੀ ਭੈਣ ਬਾਰੇ ਜਿਹੜਾ ਕਿ ਇਹ ਹੱਲ ਹੋ ਜਾਵੇ ਚੰਗਾ, ਕਿਉਂਕਿ ਇਹ ਚੀਜ਼ ਬਹੁਤ ਅੱਛੀ ਚੀਜ਼ ਹੈ। ਜਦੋਂ ਆਪਾਂ ਕਿਸੇ ਦੇ ਲਈ ਕਰਦੇ ਹਾਂ ਜਾਂ ਕਿਸੇ ਦਾ ਭਲਾ ਕਰਦੇ ਹਾਂ ਨਾ, ਉਹ 'ਚ ਪਰਮਾਤਮਾ ਕਈ ਗੁਣਾ ਜ਼ਿਆਦਾ ਸਾਨੂੰ ਫਲ ਦਿੰਦਾ। ਸੋ ਇਸ ਕਰਕੇ ਅਸੀਂ ਤੁਹਾਡੇ ਲਈ ਇਹ ਜਿਹੜੇ ਕਲਾਮ ਕਲਮੇ ਪੇਸ਼ ਕਰਦੇ ਰਹਿੰਦੇ ਹਾਂ ਤਾਂ ਕਿ ਤੁਹਾਨੂੰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਤੁਸੀਂ ਹਰ ਇੱਕ ਇਨਸਾਨ ਜਿਹੜੇ ਕੋਈ ਵੀ ਇਨਸਾਨ ਹੈ, ਇਹਨਾਂ ਚੀਜ਼ਾਂ, ਇਹਨਾਂ ਮੁਸ਼ਕਲਾਂ ਦੇ ਵਿੱਚੋਂ ਨਿਕਲ ਜਾਓ। ਸੋ ਜਿਹੜੀ ਹੁਣ ਗੱਲ ਬਾਬਾ ਕਮਾਲ ਖਾਂ, ਸਈਅਦ ਕਮਾਲ ਖਾਨ ਜੀ ਦੀ ਗੱਲ ਕਰਨ ਜਾ ਰਹੇ ਹਾਂ, ਇਹਨਾਂ ਦਾ ਨਾਮ ਅਤੇ ਰੁਤਬਾ ਬਹੁਤ ਉੱਚਾ ਆ। ਇਹਨਾਂ ਨੂੰ ਪੀਰਾਂ ਦੇ ਵਿੱਚ ਦਰਜਾ ਮਿਲਿਆ ਹੋਇਆ ਔਰ ਬਹੁਤ ਵੱਡੇ ਇਹ ਫੱਕਰ ਹੋਏ ਨੇ ਅਤੇ ਇਹਨਾਂ ਦਾ ਨਾਮ ਵੀ ਬਹੁਤ ਮਸ਼ਹੂਰ ਸੀਗਾ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹ ਪੰਜਾਬ ਦੇ ਵਿੱਚ ਨਾਮ ਸ਼ਾਇਦ ਨਵਾਂ ਹੋਏਗਾ, ਬਾਹਰਲੀਆਂ ਸਟੇਟਾਂ ਦੇ ਵਿੱਚ ਇਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਕਲਮਾ ਆ ਬੜਾ, ਇਹ ਜਿਹੜਾ ਤੁਹਾਨੂੰ ਦੇਣ ਜਾ ਰਹੇ, ਬਹੁਤ ਪਾਵਰਫੁਲ ਕਲਮਾ ਆ। ਮੈਂ ਪਹਿਲਾਂ ਕਲਮਾ ਤੁਹਾਨੂੰ ਬੋਲ ਕੇ ਦੱਸ ਦੇਵਾਂ, ਸੁਣਾ ਦੇਵਾਂ, ਉਸ ਤੋਂ ਬਾਅਦ ਤੁਸੀਂ ਫਿਰ ਸਾਰਾ ਦੱਸ ਦੂੰਗਾ ਕਿਸ ਤਰੀਕੇ ਨਾਲ ਇਹਨੂੰ ਚੱਲਣਾ ਦੀ ਵਿਧੀ ਪੂਰੀ ਦੱਸ ਦੂੰਗਾ। ਠੀਕ ਹੈ ਜੀ, ਪਹਿਲਾਂ ਕਲਮਾ ਸੁਣ ਲਓ। ਮੱਖਣੋਂ ਹਾਥੀ ਜਰਦ ਅੰਬਾਰੀ, ਉਸ 'ਤੇ ਬੈਠੀ ਕਮਾਲ ਖਾਂ ਦੀ ਸਵਾਰੀ। ਕਮਾਲ ਖਾਂ ਕਮਾਲ ਖਾਂ ਮੁਗਲ ਪਠਾਣ, ਚੜ੍ਹੇ ਚਬੂਤਰੇ ਪੜ੍ਹੇ ਕੁਰਾਨ। ਹਜ਼ਾਰ ਕੰਮ ਦੁਨੀਆ ਦਾ ਕਰੇ, ਇੱਕ ਕੰਮ ਮੇਰਾ ਕਰ, ਨਾ ਕਰੇ ਤਾਂ 3,33,000 ਪੈਗੰਬਰਾਂ ਦੀ ਦੁਹਾਈ। ਤੋ ਇਹ ਸੀ ਕਲਮਾ। ਕਲਮਾ ਫੇਰ ਬੋਲ ਦਿੰਦਾ ਇੱਕ ਵਾਰ।
ਮੱਖਣੋਂ ਹਾਥੀ ਜਰਦ ਅੰਬਾਰੀ, ਉਸ ਤੇ ਬੈਠੀ ਕਮਾਲ ਖਾਂ ਦੀ ਸਵਾਰੀ। ਕਮਾਲ ਖਾਂ ਕਮਾਲ ਖਾਂ ਮੁਗਲ ਪਠਾਣ, ਚੜ੍ਹੇ ਚਬੂਤਰੇ ਪੜ੍ਹੇ ਕੁਰਾਨ। ਹਜ਼ਾਰ ਕੰਮ ਦੁਨੀਆ ਦਾ ਕਰੇ, ਇੱਕ ਕੰਮ ਮੇਰਾ ਕਰ, ਨਾ ਕਰੇ ਤਾਂ 3,33,000 ਪੈਗੰਬਰਾਂ ਦੀ ਦੁਹਾਈ। ਤਾਂ ਦੋਸਤੋ, ਇਹ ਸੀ ਕਲਮਾ ਜਿਹੜਾ ਬਹੁਤ ਪਾਵਰਫੁਲ ਕਲਮਾ ਆ। ਇਸ ਕਲਮੇ ਨੂੰ ਆਮ ਕਲਮਾ ਨਾ ਸਮਝ ਲੈਣਾ, ਕਿਉਂ ਕਰਕੇ ਇਸ ਕਲਮੇ ਦੀ ਜਿਹੜੀ ਤਾਕਤ ਹੈ ਸਾਨੂੰ ਸਾਰੀ ਪਤਾ ਆ। ਤੋ ਤੁਸੀਂ ਵੀ ਇਸ ਕਲਮੇ ਨੂੰ ਪੜ੍ਹ ਕੇ ਆਪਣਾ ਹੱਲ ਕੱਢ ਸਕਦੇ ਹੋ। ਤੋ ਇਹਨੂੰ ਵਿਸ਼ਵਾਸ ਦੇ ਨਾਲ, ਯਕੀਨ ਦੇ ਨਾਲ ਕਰ ਲਓਗੇ ਤਾਂ ਜ਼ਿਆਦਾ ਵਧੀਆ ਤੁਹਾਡੇ ਲਈ ਰਹੇਗਾ ਤੇ ਤੁਸੀਂ ਹਰ ਕੰਮ ਦੇ ਵਿੱਚੋਂ ਜਿਹੜੇ ਵੀ ਆਪਣੇ ਤੁਹਾਡੇ ਸ਼ਾਦੀ ਵਿਆਹ ਦੇ ਵਿੱਚ ਰੁਕਾਵਟ ਆ, ਦੂਰ ਹੋ ਜਾਏਗੀ। ਤਾਂ ਹੁਣ ਇਹਦੀ ਮੈਂ ਵਿਧੀ ਤੁਹਾਨੂੰ ਦੱਸ ਦੇਵਾਂ ਕਿ ਇਹਨੂੰ ਤੁਸੀਂ ਕੀ ਕੀ ਕਰਨਾ। ਇਹ ਜਿਹੜਾ ਕਲਮਾ ਆ, ਤੁਸੀਂ ਕਿਸੇ ਵੀਰਵਾਰ ਤੋਂ ਹੀ ਸ਼ੁਰੂ ਕਰਨਾ ਹੈ। ਜਦੋਂ ਇਹ ਕਲਮਾ ਤੁਸੀਂ ਸ਼ੁਰੂ ਕਰਨਾ, ਤੁਸੀਂ ਕੀ ਕਰਨਾ, ਇੱਕ ਚਾਦਰ ਲੈਣੀ ਆ ਪੀਰਾਂ ਦੇ ਨਾਮ ਦੀ, ਜਿਹੜੇ ਕਮਾਲ ਖਾਨ ਜੀ ਹੈ, ਸਈਅਦ ਕਮਾਲ ਖਾਨ ਜੀ ਦੇ ਨਾਂ ਦੀ ਚਾਦਰ ਲੈ ਕੇ ਉਹਨਾਂ ਦੀ ਚਾਦਰ ਦੇ ਲੜ ਦੇ ਨਾਲ ਤੁਸੀਂ ਨਾ ਇੱਕ 11 ਰੁਪਈਏ ਜਾਂ 21 ਰੁਪਈਏ, 51 ਰੁਪਈਏ ਜਾਂ 101 ਰੁਪਈਏ ਬੰਨ੍ਹ ਲੈਣੇ ਆ, ਠੀਕ ਹੈ ਜੀ। ਤੇ ਲੜ ਦੇ ਨਾਲ ਬੰਨ੍ਹ ਲੈਣੇ ਆ। ਉਹ ਲੜ ਨਾਲ ਬੰਨ੍ਹ ਕੇ ਤੁਸੀਂ ਜਿਹੜੀ ਚਾਦਰ ਹੈ, ਉਹ ਤੁਸੀਂ ਕਮਾਲ ਖਾਨ ਦੇ ਨਾਮ ਦੀ ਸੁੱਖ ਲੈਣੀ ਕਿ ਬਾਬਾ ਜੀ, ਅਸੀਂ ਤੁਹਾਡੇ ਨਾਂ ਦਾ ਤੁਹਾਡਾ ਇਹ ਕਲਮਾ ਕਰਨ ਜਾ ਰਹੇ ਹਾਂ, ਸਾਡੀ ਮੈਰਿਜ ਦੇ ਵਿੱਚ ਇਹ ਪ੍ਰੋਬਲਮ ਆ, ਸਾਨੂੰ ਇਹ ਦਿੱਕਤ ਆ ਰਹੀ, ਸਾਡੀ ਇਹ ਦੂਰ ਹੋ ਜਾਵੇ ਤੇ ਅਸੀਂ ਤੁਹਾਡਾ ਇਹ ਕਲਮਾ ਇੰਨੇ ਤੋਂ ਇੰਨੇ ਪੜ੍ਹਾਂਗੇ। ਇਹਦਾ ਸਵਾ ਘੰਟਾ ਜਾਪ ਕਰਨਾ ਪੈਂਦਾ ਰੋਜ਼ ਇਸ ਕਲਮੇ ਦਾ। ਕੋਈ ਕਲਾਮ, ਕੋਈ ਮਾਲਾ ਨਹੀਂ ਪੜ੍ਹਨੀ, ਤੁਸੀਂ ਬੈਠ ਕੇ ਸਵਾ ਘੰਟਾ ਪੂਰਾ ਪੜ੍ਹਨਾ ਆ, ਸਵੇਰੇ ਸ਼ਾਮ। ਸਵੇਰੇ ਪੜ੍ਹ ਲਓ ਜਾਂ ਸ਼ਾਮ ਨੂੰ ਪੜ੍ਹ ਲਓ, ਜੇ ਦੋਨੋਂ ਟਾਈਮ ਪੜ੍ਹੋਗੇ ਤਾਂ ਬਹੁਤ ਵਧੀਆ ਹੋ ਜਾਏਗਾ। ਤੋ ਇਹ ਕਲਮੇ ਨੂੰ ਪੜ੍ਹ ਕੇ ਤੁਸੀਂ ਨਾਲ ਥੋੜ੍ਹੇ ਜਿਹੇ ਲੈਣੇ, ਨਾਲ ਪੰਜ ਪਤਾਸੇ, ਪੰਜ ਅਗਰਬੱਤੀਆਂ, ਪੰਜ ਗੁਲਾਬ ਦੇ ਫੁੱਲ ਚੜ੍ਹਾ ਦੇਣੇ ਆ, ਠੀਕ ਹੈ। ਹਰ ਵੀਰਵਾਰ ਤੁਸੀਂ ਫਿਰ ਪੰਜ ਅਗਰਬੱਤੀਆਂ ਪੀਰਾਂ ਦੇ ਦਰਬਾਰ ਤੇ ਬਾਬਾ ਕਮਾਲ ਖਾਨ ਦੇ ਨਾਂ ਦੀਆਂ ਚੜ੍ਹਾ ਦੇਣੀਆਂ ਤੇ ਬਾਕੀ ਤੁਸੀਂ ਦੇਖਣਾ ਫਿਰ 41 ਦਿਨਾਂ ਬਾਅਦ ਤੁਹਾਡਾ ਜਿਹੜਾ ਮਸਲਾ ਹੈ ਹੱਲ ਹੋ ਜਾਏਗਾ। ਤੇ ਬਹੁਤ ਜ਼ਬਰਦਸਤ ਕਲਾਮ ਹੈ, ਇਹਨੂੰ ਕਰਕੇ ਦੇਖਿਓ, ਬੜਾ ਜ਼ਬਰਦਸਤ ਕਲਾਮ ਹੈ ਪੀਰਾਂ ਦਾ। ਤੇ ਇਹੀ ਸਾਡੀ ਅੱਜ ਦੀ ਵੀਡੀਓ ਸੀ ਦੋਸਤੋ। ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।